ਦਾਨ ਬੰਦਗੀ ਦਾ, ਸਾਨੂੰ ਦਾਨ ਬੰਦਗੀ, ਓ ਦਾਨ ਬੰਦਗੀ ਦਾ, ਸਾਨੂੰ ਦਾਨ ਬੰਦਗੀ ਦਾ।
ਦਾਨ ਬੰਦਗੀ ਦਾ, ਸਾਨੂੰ ਦਾਨ ਬੰਦਗੀ ਦਾ, ਦਾਨ ਬੰਦਗੀ ਦਾ, ਸਾਨੂੰ ਦਾਨ ਬੰਦਗੀ ਦਾ, ਦਾਨ ਬੰਦਗੀ ਦਾ, ਦਾਨ ਬੰਦਗੀ ਦਾ, ਸਾਨੂੰ ਦਾਨ ਬੰਦਗੀ ਦਾ।
ਬਖਸ਼ੀਂ ਪਿਆਰਿਆ ਵੇ ਸਾਨੂੰ ਦਾਨ ਬੰਦਗੀ, ਬਖਸ਼ੀਂ ਮਾਲਕਾ ਵੇ ਸਾਨੂੰ ਦਾਨ ਬੰਦਗੀ ਦਾ।
ਬਖਸ਼ੀਂ ਮਾਲਕਾ ਵੇ ਸਾਨੂੰ ਦਾਨ ਬੰਦਗੀ ਦਾ, ਬਖਸ਼ੀਂ ਦਾਤਿਆ ਵੇ ਸਾਨੂੰ ਦਾਨ ਬੰਦਗੀ ਦਾ।
ਬਖਸ਼ੀਂ ਮਾਲਕਾ ਵੇ ਸਾਨੂੰ।
ਸਾਨੂੰ ਦਾਨ ਬੰਦਗੀ।
ਤੇਰੀ ਬਣੇ ਖੁਦਾਏ ਤੂੰ ਬਖਸ਼ੰਦਗੀ, ਟੇਕ ਫਰੀਦੈ ਖੈਰ ਦੀਜੈ ਬੰਦਗੀ। ਜਿਨ੍ਹਾਂ ਨੇ ਬੰਦਗੀ ਮੰਗ ਲਈ, ਜਿਨ੍ਹਾਂ ਨੇ ਨਾਮ ਮੰਗ ਲਿਆ, ਜਿਨ੍ਹਾਂ ਨੇ ਸਤਿਗੁਰੂ ਜੀ ਤੋਂ ਸਤਿਗੁਰੂ ਨੂੰ ਮੰਗ ਲਿਆ, ਆਖੋ ਸਤਨਾਮ ਹੁਣ ਅਸੀਂ ਮੱਥਾ ਟੇਕਦੇ ਹਾਂ ਨਾ, ਸਾਡੀ ਲਿਸਟ ਲੰਬੀ ਹੁੰਦੀ।
ਸ੍ਰੀ ਵਾਹਿਗੁਰੂ।
ਕਹਿੰਦੇ ਸਤਿਗੁਰੂ ਜੀ ਦੇ ਦਰ ਤੇ ਆ ਕੇ ਸਤਿਗੁਰੂ ਨੂੰ ਮੰਗ ਲੈਣਾ ਚਾਹੀਦਾ। ਘਰ ਵਿੱਚ ਦਰਖਤ ਆ ਗਿਆ, ਛਾਂ ਆਪੇ ਆ ਜਾਣੀ। ਘਰ ਵਿੱਚ ਦਰਖਤ ਆ ਗਿਆ, ਛਾਂ ਆਪੇ ਆ ਜਾਣੀ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀ ਇੱਕ ਘਟਨਾ ਮੈਂ ਸਾਂਝੀ ਕਰਨੀ ਚਾਹੁੰਦਾ। ਮੇਰਾ ਦਾਤਾ, ਮੇਰਾ ਰੱਬ ਦੁਨੀਆ ਦਾ ਭਲਾ ਕਰਦਾ ਕਰਦਾ ਕਿੱਥੇ ਪਹੁੰਚਿਆ? ਪਾਣੀਪਤ ਦੀ ਧਰਤੀ ਤੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਹੁਣ ਜਦੋਂ ਪਾਣੀਪਤ ਗਏ ਨਾ ਗੁਰੂ ਨਾਨਕ ਸਾਹਿਬ, ਤੇ ਨਾਲ ਕੌਣ ਹੈ? ਭਾਈ ਮਰਦਾਨਾ। ਆਖੋ ਸਤਨਾਮ ਭਾਈ ਮਰਦਾਨਾ ਸਾਹਿਬ ਜੀ ਨਾਲ ਨੇ, ਤੇ ਉੱਥੇ ਪਿੰਡ ਵਾਲੇ ਬੜਾ ਮਜ਼ਾਕ ਕਰਦੇ ਨੇ ਬਾਬੇ ਨਾਨਕ ਦਾ।
ਸ੍ਰੀ ਵਾਹਿਗੁਰੂ।
ਸਾਨੂੰ ਕੋਈ ਮਾੜਾ ਜਿਹਾ ਮਜ਼ਾਕ ਕਰਦੇ ਸੀ, ਗੁੱਸਾ ਕਰਦੇ। ਉਹਨੇ ਮੈਨੂੰ ਏਦਾਂ ਕਹਿ ਦਿੱਤਾ। ਮੈਂ ਪਹਿਲਾਂ ਬੇਨਤੀ ਕੀਤੀ ਹੈ ਨਾ, ਆ ਸੁਣਿਓ, ਗੁਰੂ ਨਾਨਕ ਸਾਹਿਬ ਨਾਲ ਲੋਕੀ ਮਜ਼ਾਕ ਕਰਦੇ ਨੇ, ਬਾਬਾ ਆਇਆ, ਗੁਰੂ ਆਇਆ, ਬਹੁਤ ਮਜ਼ਾਕ ਕਰਦਾ ਲੋਕਾਂ ਨੇ। ਤੇ ਮਰਦਾਨਾ ਸਾਹਿਬ ਕਹਿੰਦੇ ਗੁਰੂ ਨਾਨਕ ਸਾਹਿਬ ਨੂੰ, ਕਹਿੰਦੇ ਪਾਤਸ਼ਾਹ ਕਿੰਨਾ ਮਨਮੁਖਾਂ ਦੇ ਕੋਲ ਆਏ।
ਇੱਥੇ ਕਿਹੜਾ ਕੋਈ ਪਿਆਰ ਕਰਨ ਵਾਲਾ? ਕੋਈ ਪਿਆਰ ਕਰਨ ਵਾਲਾ ਹੁੰਦਾ, ਉਹਨੂੰ ਜਾ ਕੇ ਮਿਲ ਲੈਂਦੇ। ਨਹੀਂ ਮਰਦਾਨਿਆਂ, ਪਿਆਰ ਵਾਲੇ ਨੇ ਯਾਦ ਕੀਤਾ ਤਾਂ ਆਏ ਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਇਹ ਸੱਚ ਹੈ। ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ। ਤੁਸੀਂ ਜੇ ਸੱਚਾ ਪਿਆਰ ਕਰਦੇ ਹੋ, ਸਤਿਗੁਰ ਤੁਹਾਡੀ ਆਵਾਜ਼ ਜ਼ਰੂਰ ਸੁਣਨਗੇ। ਮਹਾਰਾਜ ਜੀ, ਇੱਥੇ ਤਾਂ ਕੋਈ ਦਿਖਦਾ ਨਹੀਂ, ਹੰਕਾਰੀ ਲੋਕ ਨੇ, ਇਹ ਗੱਲਾਂ ਹੀ ਪੁੱਠੀਆਂ ਸਿੱਧੀਆਂ ਜੀ ਕਰੀ ਜਾਂਦੇ। ਹੁਣ ਕਹਿੰਦੇ ਬੱਦਲ ਪੈਣ ਲੱਗ ਗਿਆ, ਕਿਣਮਿਣ ਕਿਣਮਿਣ ਹੁੰਦੀ ਏ। ਮਰਦਾਨਾ ਕਹਿੰਦਾ, ਪਾਤਸ਼ਾਹ ਰਾਤ ਤੇ ਰੁਕਣਾ ਪਵੇਗਾ, ਨਹੀਂ ਤੇ ਸਰੀਰ ਭਿੱਜ ਜਾਏਗਾ। ਕਹਿੰਦੇ ਇੰਨੇ ਚਿਰ ਨੂੰ ਨਾ ਇੱਕ ਗਰੀਬ ਜਿਹਾ ਸਿੱਖ, ਉਹਦੀ ਨਿਗਾਹ ਪੈ ਗਈ ਗੁਰੂ ਨਾਨਕ ਸਾਹਿਬ ਤੇ। ਮੈਂ ਕਹਿੰਦਾ ਨਾ ਬਾਬੇ ਨਾਨਕ ਦੀ ਨਿਗਾਹ ਪੈ ਗਈ ਤਾਂ ਉਹਨੇ ਵੇਖਿਆ। ਉਹ ਆਪਣੀ ਘਰਵਾਲੀ ਨੂੰ ਕਹਿੰਦਾ, ਮੈਨੂੰ ਏਦਾਂ ਲੱਗਦਾ ਜਿਹਨੂੰ ਯਾਦ ਕਰਨੇ ਅੱਜ ਆ ਗਿਆ ਹੈ। ਜਿਹਨੂੰ ਰੋਜ਼ ਯਾਦ ਕਰਨੇ ਆ ਭਗਵਾਨ ਨੇ, ਅੱਜ ਉਹ ਆ ਗਿਆ ਹੈ। ਕਹਿੰਦੇ ਕੌਣ ਆ? ਸੁਣਿਓ, ਗੁਰੂ ਨਾਨਕ ਸਾਹਿਬ ਦੀ ਸਿਫਤ ਵਿੱਚ ਬੜੀ ਸੋਹਣੀ ਕਵਿਤਾ ਹੈ, ਬਾਬੇ ਨਾਨਕ ਦੀ ਸਿਫਤ ਵਿੱਚ। ਤੁਸੀਂ ਗੀਤ ਸੁਣਦੇ ਹੋ, ਮੈਂ ਬੇਨਤੀ ਕਰਨਾ ਜਿਹੜੇ ਗੰਦੇ ਗੀਤ ਸੁਣਦੇ ਨੇ ਉਹਨਾਂ ਨੂੰ ਮੈਂ ਬੇਨਤੀ ਕਰਨਾ, ਉਹ ਰੱਬ ਦੇ ਗੀਤ ਸੁਣਿਆ ਕਰੋ, ਗੁਰੂ ਦੇ ਗੀਤ ਸੁਣਿਆ ਕਰੋ, ਗੁਰੂ ਦੀ ਬਾਣੀ ਸੁਣਿਆ ਕਰੋ, ਇਹ ਜੀਵਨ ਸਫਲਾ ਹੋ ਜਾਏਗਾ। ਬਾਬੇ ਨਾਨਕ ਦੀ ਸਿਫਤ ਵਿੱਚ ਇਹ ਚਾਰ ਲਾਈਨਾਂ। ਹਾਂਜੀ।
ਪਾਪ ਤੇ ਪਖੰਡ ਜੱਗ ਚੋਂ ਮੁਕਾਉਣ ਲਈ ਧਰਤੀ ਤੇ ਖੁਦ ਕਰਤਾਰ ਆ ਗਿਆ, ਜਿਹਨੂੰ ਲੋਕੀ ਰਾਮ ਤੇ ਖੁਦਾ ਆਖਦੇ, ਨਾਨਕ ਦਾ ਲੈ ਕੇ ਅਵਤਾਰ ਆ ਗਿਆ, ਨਾਨਕ ਦਾ ਲੈ ਕੇ ਅਵਤਾਰ ਆ ਗਿਆ।
ਆਹਾ।
ਝੂਠ ਨੂੰ ਸੀ ਉਸ ਵੇਲੇ ਛਿੜੀ ਕੰਬਣੀ, ਬੇਡਰ ਹੋ ਕੇ ਨਾ ਸੱਚ ਬੋਲਦਾ। ਉਹਦਿਆਂ ਕੰਮਾਂ ਦੀ ਐਸੀ ਗੱਲ ਛਿੜ ਪਈ, ਮੋਦੀ ਖਾਨੇ ਵਿੱਚ ਤੇਰਾ ਤੇਰਾ ਤੋਲਦਾ। ਜਿਨ੍ਹਾਂ ਨੇ ਨਕਾਬ ਚਾੜੇ ਸੀ ਮੁਖ ਤੇ, ਝੂਠ ਥੱਲੋਂ ਸੱਚ ਕਹਿੰਦੇ ਬਾਹਰ ਆ ਗਿਆ।